ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਅਸੀਂ ਏਸ਼ੀਆ ਦੀ ਅਨਾਜ ਮੰਡੀ ਖੰਨਾ ਦੇ ਨਜ਼ਦੀਕ ਪਿੰਡ ਕੌੜੀ ਵਿੱਚ ਆਏ ਹਾਂ ਤੇ ਇਹ ਉਹੀ ਪਿੰਡ ਕੌੜੀ ਹੈ ਜੋ ਕਿ ਇਤਿਹਾਸਕ ਪਿੰਡ ਹੈ, ਬਹੁਤ ਮਸ਼ਹੂਰ ਪਿੰਡ ਹੈ, ਜਿੱਥੇ ਟ੍ਰੇਨ ਦਾ ਇੱਕ ਵਾਰੀ ਐਕਸੀਡੈਂਟ ਹੋਇਆ, ਇਹਨਾਂ ਨੇ ਬਹੁਤ ਸੇਵਾ ਕੀਤੀ ਸੀਗੀ। ਇਹ ਸੇਵਾਦਾਰਾਂ ਦਾ ਪਿੰਡ ਹੈ ਔਰ ਪੜ੍ਹੇ ਲਿਖੇ ਲੋਕਾਂ ਦਾ ਪਿੰਡ ਹੈ। ਤੇ ਇਸ ਪਿੰਡ ਦੇ ਸਰਪੰਚ ਇਸ ਵੇਲੇ ਜਗਦੀਪ ਕੌਰ ਜੀ ਬਣੇ ਨੇ, ਜੋ ਕਿ ਐਮਏ ਇੰਗਲਿਸ਼ ਨੇ, ਬਹੁਤ ਪੜ੍ਹੇ ਲਿਖੇ ਨੇ ਔਰ ਬੜੇ ਸਿਆਣੇ ਨੇ। ਕੁਛ ਅਸੀਂ ਇਹਨਾਂ ਤੋਂ ਸਵਾਲ ਕਰਾਂਗੇ ਤੇ ਇੱਥੇ ਪੰਚ ਸਾਹਿਬਾਨ ਵੀ ਨੇ, ਮੋਤਬਰ ਸੱਜਣ ਵੀ ਨੇ ਤੇ ਬਹੁਤ ਅੱਛੇ ਅੱਛੇ ਸ਼ਖਸੀਅਤਾਂ ਸਾਡੇ ਦਰਮਿਆਨ ਆਈਆਂ ਨੇ। ਅਸੀਂ ਇਹਨਾਂ ਸਾਰਿਆਂ ਤੋਂ ਸਵਾਲ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਤਾਂ ਤੁਹਾਡੀ ਮਿਹਰਬਾਨੀ, ਤੁਸੀਂ ਸਾਨੂੰ ਬੁਲਾਇਆ। ਔਰ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਪਿੰਡ ਦੇ ਵੋਟਰਾਂ ਨੇ ਤੁਹਾਨੂੰ ਵੋਟਾਂ ਪਾਈਆਂ ਤੇ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਇਹੀ ਕਹਾਂਗੀ ਕਿਉਂਕਿ ਉਹਨਾਂ ਨੇ ਬਹੁਤ ਸਪੋਰਟ ਕੀਤਾ। ਉਹਨਾਂ ਨੇ ਇਹ ਨਹੀਂ ਸੋਚਿਆ ਵੀ ਇਹ ਨਵਾਂ ਫੇਸ ਆ, ਵੀ ਜਿਵੇਂ ਪਿੰਡ 'ਚ ਤੁਹਾਨੂੰ ਪਤਾ ਵੀ ਜੋ ਬਹੂਆਂ ਆਉਂਦੀਆਂ, ਉਹਨਾਂ ਨੂੰ ਥੋੜ੍ਹੇ ਪਿੰਡ ਦੇ ਲੋਕ ਘੱਟ ਜਾਣਦੇ ਹੁੰਦੇ ਆ। ਅਤੇ ਪਰ ਇੱਥੇ ਮੈਂ ਉਹਨਾਂ ਨੂੰ ਜਦੋਂ ਪੂਰੀ ਆਪਦਾ ਪੱਖ ਉਹਨਾਂ ਸਾਹਮਣੇ ਰੱਖਿਆ ਅਤੇ ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤਾ ਇਸ ਚੀਜ਼ ਲਈ। ਅਤੇ ਮੈਂ ਉਹਨਾਂ ਦਾ ਇਹੀ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਚਾਹੇ ਜਿਹਨੇ ਮੈਨੂੰ ਵੋਟ ਪਾਈ ਹੈ ਜਾਂ ਨਹੀਂ ਪਾਈ, ਉਹ ਸਾਰੇ ਹੁਣ ਮੇਰੇ ਲਈ ਇੱਕ ਬਰਾਬਰ ਨੇ। ਅਤੇ ਮੈਂ ਪੂਰੀ ਕੋਸ਼ਿਸ਼ ਇਹੀ ਕਰੂੰਗੀ ਕਿ ਉਹਨਾਂ ਦੀਆਂ ਹਰ ਜੋ ਵੀ ਉਮੀਦਾਂ ਨੇ, ਉਹਨਾਂ 'ਤੇ ਮੈਂ ਖਰੀ ਉਤਰਾਂ ਅਤੇ ਉਹਨਾਂ ਲਈ ਵੱਧ ਤੋਂ ਵੱਧ ਮੈਂ ਜੋ ਵੀ ਸਕੀਮਾਂ ਨੇ ਸਰਕਾਰੀ, ਉਹ ਆਪਣੇ ਪਿੰਡ ਵਿੱਚ ਲੈ ਕੇ ਆਵਾਂ, ਸਹੂਲਤਾਂ ਉਹਨਾਂ ਨੂੰ ਪ੍ਰਵਾਨ ਕਰਾਂ।
ਹਾਂ, ਬਹੁਤ ਅੱਛੀ ਗੱਲ ਹੈ। ਸਰਪੰਚ ਸਾਹਿਬ ਨੇ ਇਹ ਗੱਲ ਹੀ ਨਿਬੇੜਤੀ ਹੈ ਕਿ ਜੋ ਵੀ ਮੇਰੇ ਤੋਂ ਕੁਝ ਵਧੀਆ ਹੋਇਆ, ਉਹ ਮੈਂ ਕਰਾਂਗੀ। ਹਾਂਜੀ ਕੌਰ ਸਿੰਘ ਜੀ, ਤੁਸੀਂ ਦੱਸੋ ਕੁਝ।
ਹਾਂਜੀ।
ਤੁਸੀਂ ਇਸ ਪਿੰਡ ਦੇ ਪਾਣੀ ਦੇ ਨਿਕਾਸ ਬਾਰੇ ਕੀ ਕਹੋਗੇ? ਸਰਪੰਚ ਸਾਹਿਬ ਕਿਵੇਂ ਕਰਨਗੇ?
ਪਾਣੀ ਦੀ ਹਾਲਤ ਬਹੁਤ ਖਰਾਬ ਹੈ ਜੀ।
ਹਾਂਜੀ।
ਇਹ ਪਾਣੀ ਸੀਵਰੇਜ ਰਾਹੀਂ ਨਿਕਲਣਾ ਸਾਰਾ।
ਹਾਂਜੀ।
ਔਰ ਸੀਵਰੇਜ ਦਾ ਕੰਮ ਚੱਲ ਰਿਹਾ ਹੈ।
ਅੱਛਾ ਜੀ।
ਹਾਂਜੀ, ਅਸੀਂ ਮਤਲਬ ਅੱਗੇ ਸਾਡਾ ਪਲਾਨ ਇਹੀ ਆ ਵੀ ਕੋਸ਼ਿਸ਼ ਜੋ ਅੱਗੇ ਆਉਣ ਵਾਲੇ ਟਾਈਮ ਵਿੱਚ ਲੌਂਗ ਟਰਮ ਜੋ ਸਾਡੇ ਪਲਾਨ ਨੇ, ਉਹਨਾਂ ਵਿੱਚ ਇਹੀ ਆ ਕਿ ਹੋਪਫੁਲੀ ਅਸੀਂ ਟੋਭੇ ਹੀ ਖਤਮ ਕਰ ਦਈਏ ਪਿੰਡ 'ਚੋਂ। ਮਤਲਬ ਇਸ ਲੈਵਲ ਤੱਕ ਅਸੀਂ ਸੋਚ ਰਹੇ ਹਾਂ ਵੀ ਜਿਵੇਂ ਮਰਜ਼ੀ ਇਹ ਗੰਦਾ ਪਾਣੀ, ਜਿਸ ਦੇ ਨਾਲ ਸਾਡੇ ਪਿੰਡ 'ਚ ਆਲਰੇਡੀ ਡੇਂਗੂ ਦੇ ਪੇਸ਼ੈਂਟ ਬਹੁਤ ਜ਼ਿਆਦਾ ਨੇ। ਅਗਰ ਤੁਸੀਂ ਕਿਸੇ ਵੀ ਗਲੀ 'ਚ ਚਲੇ ਜਾਓ ਤਾਂ ਇੱਕ ਜਾਂ ਦੋ ਪੇਸ਼ੈਂਟ ਤੁਹਾਨੂੰ ਉਸ ਗਲੀ 'ਚ ਮਿਲਣਗੇ ਡੇਂਗੂ ਦੇ। ਔਰ ਜਿਵੇਂ ਸਲੇਨੀਅਮ ਸਾਡੇ ਪਿੰਡ ਦੇ ਪਾਣੀ ਵਿੱਚ ਬਹੁਤ ਵੱਧ ਗਿਆ, ਜਿਸ ਨਾਲ ਕੈਂਸਰ ਦੇ ਪੇਸ਼ੈਂਟ ਕਾਫੀ ਹੋਏ ਨੇ ਇੱਥੇ। ਅਤੇ ਉਹ ਚੀਜ਼ਾਂ ਅਸੀਂ ਚਾਹੁੰਦੇ ਹਾਂ ਵੀ ਇੱਕਦਮ ਤਾਂ ਉਹ ਚੀਜ਼ ਨਹੀਂ ਹੋ ਸਕਦੀ, ਪਰ ਸਾਡਾ ਮੋਟਿਵ ਇਹੀ ਆ ਕਿ ਅਸੀਂ ਉਹ ਚੀਜ਼ਾਂ ਨੂੰ ਹੌਲੀ ਹੌਲੀ ਇਸ ਪਿੰਡ 'ਚੋਂ ਆਪਾਂ ਸਾਰੀ ਚੀਜ਼ ਦੂਰ ਕਰਾਂਗੇ ਅਤੇ ਪਾਣੀ ਦਾ ਬਹੁਤ ਵਧੀਆ ਤਰੀਕੇ ਨਾਲ ਨਿਕਾਸ ਕਰਾਂਗੇ। ਅਸੀਂ ਪਲਾਂਟ ਸੋਚ ਰਹੇ ਹਾਂ ਵੀ ਜਿਹੜੇ ਸਾਨੂੰ ਗੌਰਮੈਂਟ ਆਲਰੇਡੀ ਦੇ ਰਹੀ ਆ ਪਾਣੀ ਦੇ ਜੋ ਪਲਾਂਟ, ਉਹਨਾਂ ਨੂੰ ਕਲੀਨ ਕਰਕੇ ਅਸੀਂ ਅੱਗੇ ਖੇਤਾਂ ਵਿੱਚ ਜੋ ਸਾਡੇ ਹੀ ਪਿੰਡ ਦੇ ਜਿੰਨਾ ਜ਼ਿਮੀਂਦਾਰ ਨੇ, ਜਿਨ੍ਹਾਂ ਕੋਲ ਜ਼ਮੀਨਾਂ ਨੇ, ਉਹ ਇਸ ਚੀਜ਼ ਲਈ ਸਾਨੂੰ ਸਪੋਰਟ ਵਿੱਚ ਹੈਗੇ ਨੇ। ਉਹ ਕਹਿੰਦੇ ਵੀ ਤੁਸੀਂ ਫਿਲਟਰ ਕਰਕੇ ਸਾਡੇ ਖੇਤਾਂ ਵਿੱਚ ਪਾਣੀ ਦੇ ਸਕਦੇ ਹੋ।
ਤੇ ਹੋਪਫੁਲੀ ਅਸੀਂ ਇਹ ਸੀਵਰੇਜ ਦਾ ਕੰਮ ਆ, ਜੋ ਟੋਭੇ ਦੇ ਜਿੰਨੇ ਵੀ ਇੰਨਾ ਬਹੁਤ ਜ਼ਿਆਦਾ ਗੰਦ ਸਾਨੂੰ ਉੱਥੇ ਹੀ ਨਜ਼ਰ ਆਉਂਦਾ, ਉਹ ਅਸੀਂ ਇਨ ਫਿਊਚਰ ਅਸੀਂ ਉਹ ਚੀਜ਼ ਸਭ ਠੀਕ ਕਰਾਂਗੇ।
ਅੱਛਾ, ਵਾਟਰ ਟਰੀਟਮੈਂਟ ਪਲਾਂਟ ਲਿਆਉਣ ਦੀ ਵੀ ਕੋਈ ਪਲਾਨਿੰਗ ਹੈ ਤੁਹਾਡੀ?
ਹਾਂਜੀ, ਉਹਦੇ ਲਈ ਸਾਡੇ ਦਫ਼ਤਰ ਵਿੱਚ ਆਲਰੇਡੀ ਸਾਡੀ ਗੱਲ ਹੋ ਚੁੱਕੀ ਆ। ਉਹ ਸਾਨੂੰ ਵੈਸੇ ਸੀਐਮ ਸਾਹਿਬ ਨੇ ਵੀ ਕਿਹਾ ਕਿ ਇੱਕ ਆਰਓ ਵਾਲਾ ਪੀਣ ਵਾਲੇ ਪਾਣੀ ਦਾ ਔਰ ਇੱਕ ਇਹ ਨਿਕਾਸ ਦਾ ਜਿਹੜਾ ਵੀ ਇਹ ਆਪਾਂ ਪਹਿਲੇ ਬੇਸ 'ਤੇ ਕਰਨੇ ਆ, ਕਿ ਜਿਵੇਂ ਸਭ ਤੋਂ ਪਹਿਲਾਂ ਆਪਾਂ ਇਹ ਚੀਜ਼ਾਂ ਕਰੀਏ ਤਾਂ ਕਿ ਲੋਕਾਂ ਨੂੰ ਇਸ ਚੀਜ਼ ਦੀ ਜਿੰਨੀਆਂ ਹੁਣ ਤੱਕ ਪ੍ਰੋਬਲਮਸ ਆਈਆਂ ਨੇ, ਅੱਗੇ ਉਹ ਖਤਮ ਹੋ ਜਾਣ। ਪਰ ਇਹ ਥੋੜ੍ਹਾ ਜਿਹਾ ਪ੍ਰੋਬਲਮ ਸਾਨੂੰ ਇਸ ਲਈ ਹੁਣ ਰੁਕ ਰਹੇ ਹਾਂ ਅਸੀਂ, ਕਿਉਂਕਿ ਇਹ ਪਾਣੀ ਜਿਹੜਾ ਆਪਾਂ ਖੇਤਾਂ ਵਿੱਚ ਦੇਣਾ, ਉਹ ਇਸ ਟਾਈਮ ਕਣਕ ਦਾ ਹੁਣ ਟਾਈਮ ਚੱਲ ਰਿਹਾ, ਉਹ ਆਪਾਂ ਸਿੰਚਾਈ ਉੱਥੇ ਨਹੀਂ ਕਰ ਸਕਦੇ। ਤਾਂ ਉਹਦੇ ਲਈ ਥੋੜ੍ਹਾ ਜਿਹਾ ਡਿਲੇ ਹੋਊਗਾ ਵੀ ਜਦੋਂ ਹੁਣ ਅੱਗੇ ਜਾ ਕੇ ਆਪਾਂ ਨੂੰ ਪਾਣੀ ਦੀ ਲੋੜ ਆ, ਚੌਲਾਂ ਟਾਈਮ ਝੋਨਾ ਲਾਉਂਦੇ ਆ ਲੋਕ, ਉਸ ਟਾਈਮ ਆਪਾਂ ਇਹ ਚੀਜ਼ ਕਰਕੇ ਇਹਨੂੰ ਖਤਮ ਕਰਨਾ। ਔਰ ਸਾਨੂੰ ਵੀ ਸੋਲਰ ਸਿਸਟਮ ਜਿਹੜੀ ਮੋਟਰ ਆ, ਉਹ ਵੀ ਸਾਨੂੰ ਪ੍ਰੋਵਾਈਡ ਹੋ ਰਹੀ ਆ ਗੌਰਮੈਂਟ ਵੱਲੋਂ, ਉਸਦੀ ਵੀ ਗ੍ਰਾਂਟ ਸਾਨੂੰ ਆ ਰਹੀ ਆ। ਸੋ ਅਸੀਂ ਉਹ ਵੀ ਜਲਦੀ ਤੋਂ ਜਲਦੀ ਸਟਾਰਟ ਕਰਾਂਗੇ।
ਪਿੰਡ 'ਚ ਗ੍ਰੀਨਰੀ ਦੀ ਕੀ ਪਲਾਨਿੰਗ ਹੈ ਤੁਹਾਡੀ, ਗ੍ਰੀਨ?
ਗ੍ਰੀਨਰੀ ਦੀ ਸਾਨੂੰ ਇਹ ਸਾਡਾ ਆਲਰੇਡੀ ਮਤਾ ਅਸੀਂ ਪਾਇਆ ਹੈਗਾ ਕਿ ਜੋ ਰੋਡ ਦੇ ਨਾਲ ਨਾਲ ਜਿੰਨੀ ਵੀ ਆਪਣੀ ਫੁੱਟਪਾਥ ਕਹਿ ਸਕਦੇ ਹਾਂ ਆਪਾਂ, ਉਹ ਹੈਗੀ ਆ, ਉਹ ਸਾਰੀ ਸਾਡੀ ਲੋਕੇਟ ਆਲਰੇਡੀ ਅਪਰੂਵ ਹੋ ਗਈ ਆ। ਤੇ ਅਸੀਂ ਉੱਥੇ ਸਾਰੇ ਹੀ ਹਰ 10 ਫੁੱਟ 'ਤੇ ਅਸੀਂ ਟਰੀ ਉੱਥੇ ਲਗਾਵਾਂਗੇ ਔਰ ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾਊਗਾ ਵੀ ਮਤੇ ਪਾਸ ਕਰਾਂਗੇ, ਜੋ ਬੱਕਰੀਆਂ ਵਾਲੇ ਆ ਗਏ ਜਾਂ ਹੋਰ ਅੰਦਰ ਆਦਮੀ ਤੁਰੇ ਫਿਰਦੇ ਆ ਪਿੰਡਾਂ ਵਿੱਚ, ਉਹ ਅੱਗੇ ਵਧਣ ਨਹੀਂ ਦਿੰਦੇ, ਉਹ ਖਾ ਜਾਂਦੇ। ਸਾਨੂੰ ਇਹ ਕਿ ਉਹ ਸਾਰੀ ਸੇਫਟੀ ਰੱਖਾਂਗੇ ਤਾਂ ਸਾਡੇ ਅੱਗੇ ਉਹ ਮਤਲਬ ਦਰੱਖਤ ਅਸੀਂ ਉਹਨਾਂ ਨੂੰ ਪਾਲ ਸਕਦੇ ਹਾਂ। ਜੇ ਸੋਚੀਏ ਵੀ ਇਕੱਲੇ ਲਗਾ ਤੇ ਬਸ ਪਾਣੀ ਪਾ ਤਾ ਚੱਲ ਪਏ, ਪਰ ਨਾਲ ਨਾਲ ਆਪਾਂ ਨੂੰ ਉਹਨਾਂ ਦਾ ਧਿਆਨ ਵੀ ਰੱਖਣਾ ਪੈਣਾ ਕਿ ਜਿਹੜੇ ਇੱਦਾਂ ਲੋਕ ਫਿਰ ਖਾ ਜਾਂਦੇ ਆ ਜਾਂ ਉਹ ਲੋਕ ਨਹੀਂ ਧਿਆਨ ਦਿੰਦੇ ਜਦੋਂ ਆਉਂਦੇ ਆ, ਉਹ ਮਤਲਬ ਜਾਨਵਰ ਆ ਕੇ ਖਾ ਜਾਂਦੇ ਆ, ਹੈ ਨਾ। ਤੇ ਉਹ ਚੀਜ਼ ਤੇ ਸਾਨੂੰ ਇਹ ਵੀ ਪੂਰੇ ਪਿੰਡ 'ਚ ਸਾਰੇ ਪਾਸੇ ਤਾਂ ਹੀ ਆਕਸੀਜਨ ਵਧੇਗੀ। ਤੇ
ਕਈ ਝਗੜੇ ਨਾ ਪੁਲਿਸ ਜਾ ਕੇ ਉਲਝ ਜਾਂਦੇ ਨੇ, ਤੇ ਪਿੰਡ ਦੇ ਝਗੜੇ ਤੁਸੀਂ ਪਿੰਡ ਨਜਿੱਠਣ ਦੀ ਕੋਸ਼ਿਸ਼ ਕਰੋਗੇ?
ਹਾਂਜੀ, ਸਾਡਾ ਹੈ ਤਾਂ ਸਭ ਤੋਂ ਪਹਿਲਾਂ ਇਹੀ ਅਸੀਂ ਆਪਦੇ ਮਤਲਬ ਕੋਸ਼ਿਸ਼ ਕਰਦੇ ਹਾਂ ਵੀ ਸਮਝਾਈਏ ਤੇ ਵੀ ਇਹ ਅੱਗੇ ਤੱਕ ਨਾ ਗੱਲ ਵਧੇ ਬਸ। ਬਾਕੀ ਥੋੜ੍ਹਾ ਜਿਹਾ ਇਹਨੂੰ ਆਪਾਂ ਨੂੰ ਮਤਲਬ ਲੈ ਕੇ ਚੱਲਣਾ ਪਏਗਾ, ਕਿਉਂਕਿ ਲੋਕਾਂ ਨੇ ਹੁਣ ਇਹ ਚੀਜ਼ ਆਮ ਬਣਾ ਲਈ ਹੈ, ਮਾੜਾ ਜਿਹਾ ਲੜ ਪਏ, ਚਲੋ ਜੀ ਥਾਣੇ ਚੱਲਦੇ ਹਾਂ। ਪਰਚੇ ਕਰਾਉਣ ਦਾ ਜ਼ਿਆਦਾ ਹੁਣ ਥੋੜ੍ਹਾ ਜਿਹਾ ਹੋ ਗਿਆ, ਇਹਨਾਂ ਨੂੰ ਇੱਕ ਟਰੈਂਡ ਕਹਿ ਸਕਦੇ ਹਾਂ ਵੀ ਚੱਲ ਰਿਹਾ ਗਾ। ਤੇ ਪਰ ਸਾਡੇ ਕੋਸ਼ਿਸ਼ ਇਹੀ ਆ ਕਿ ਅਸੀਂ ਜਿੰਨਾ ਵੀ ਹੋਵੇ ਵੱਧ ਤੋਂ ਵੱਧ ਅਸੀਂ ਇੱਥੇ ਆਪਦੇ ਪੰਚਾਇਤ ਮੈਂਬਰ ਬੈਠ ਕੇ ਜਾਂ ਗ੍ਰਾਮ ਸਭਾ ਸਾਡੀ ਬਣਨੀ ਆ, ਅਸੀਂ ਉਹਦੇ ਵਿੱਚ ਹੀ ਇਹ ਹੈਂਡਲ ਕਰੀਏ ਵੀ ਪੁਲਿਸ ਨੂੰ ਥੋੜ੍ਹਾ ਜਿੰਨੇ ਤੱਕ ਹਾਂ ਬਿਲਕੁਲ ਹੀ ਲਿਮਿਟ ਕ੍ਰੋਸ ਹੋ ਗਈ, ਸਾਡੇ ਹੱਥ ਤੋਂ ਬਾਹਰ ਆ, ਫਿਰ ਅਸੀਂ ਅੱਗੇ ਨਹੀਂ, ਅਦਰਵਾਈਜ਼ ਸਾਨੂੰ ਇਹ ਇੰਨੀ ਹੀ ਆ ਵੀ ਅਸੀਂ ਆਪਦੇ ਪਿੰਡ ਵਿੱਚ ਹੀ ਇਹ ਸਾਰੇ ਕੰਮ ਫਿਨਿਸ਼ ਕਰੀਏ।
ਸਰ, ਮੇਨ ਤਾਂ ਸਾਡੇ ਜਿਹੜੇ ਮੁੱਦੇ ਨੇ ਤੇ ਉਹ ਜਿੱਦਾਂ ਨਸ਼ੇ ਨੂੰ ਮੇਨ ਤਾਂ, ਜਿੱਦਾਂ ਹੁਣ ਇੱਕ ਲੜਕਾ ਸੀ, 4 ਮਹੀਨੇ ਮੈਂ ਉਹਨੂੰ ਆਪਣੇ ਖਰਚੇ ਤੇ ਸੈਂਟਰ ਛੱਡ ਕੇ ਰੱਖਿਆ ਤੇ ਉਹ ਮੇਰੇ ਕੋਲ ਹੁਣ ਕੰਮ ਕਰਦਾ, ਵਧੀਆ ਐਨ ਸਹੀ ਹੋਇਆ ਹੋਇਆ। ਤੇ ਅਸੀਂ ਹੋਰ ਵੀ ਜਿਹੜੇ ਕੋਈ ਬੱਚੇ ਨੇ ਜਿਹੜੇ ਛੱਡਣਾ ਚਾਹੁੰਦੇ ਨੇ ਜਾਂ ਉਹਨਾਂ ਕੋਈ ਜਾਣ ਬੁੱਝ ਕੇ ਨਹੀਂ ਲੱਗਦਾ, ਉਹ ਨਸ਼ੇ ਹੀ ਇੱਦਾਂ ਦਾ।
ਤੇ ਉਹ ਤੁਹਾਨੂੰ ਛੁੱਟਦਾ ਨਹੀਂ ਗਾ, ਉਹਨਾਂ ਨੂੰ ਬਿਜੀ ਕਰਨਾ ਪਊਗਾ ਤੁਹਾਨੂੰ, ਜਾਂ ਉਹਨਾਂ ਨੇ ਕਿਤੇ ਸੈਂਟਰ 'ਚ ਜਾਣਾ, ਅਸੀਂ ਖਰਚਾ ਖੁਦ ਕਰਾਂਗੇ ਉਹਨਾਂ ਦਾ। ਪਿੰਡ ਦੇ ਵਿੱਚ ਟੂਰਨਾਮੈਂਟ ਕਰਾਵੇ ਕੋਈ ਵੀ ਰਲ ਕੇ ਸਾਰੇ, ਤਾਂ 1 ਲੱਖ ਰੁਪਈਆ ਮੇਰੇ ਵੱਲੋਂ ਹਰ ਸਾਲ ਹੋਊਗਾ ਜੀ।
ਹਾਂਜੀ।
Very good.
ਹਾਂਜੀ, ਵੀ ਪਿੰਡ ਦੇ ਵਿੱਚ ਖੇਡਾਂ ਹੋਣਗੀਆਂ ਤਾਂ ਬੱਚੇ ਉੱਧਰ ਜੁੜਨਗੇ। ਜਿੱਦਾਂ ਹੁਣ ਸਕੂਲ ਦੇ ਵਿੱਚ ਸਾਡੇ ਬੈਡਮਿੰਟਨ ਦਾ ਹੁਣ ਕੋਰਟ ਸ਼ੁਰੂ ਹੋ ਗਿਆ, ਤਾਂ ਅਸੀਂ ਇੱਕ ਪਾਰਕ ਬਣਾ ਰਹੇ ਹਾਂ, ਉਹਦੇ ਵਿੱਚ ਇੱਕ ਵਾਲੀਬਾਲ ਦਾ, ਇੱਕ ਬੈਡਮਿੰਟਨ ਦਾ, ਇੱਦਾਂ ਕੋਸ਼ਿਸ਼ਾਂ ਚੱਲਦੀਆਂ ਰਹਿਣਗੀਆਂ, ਪਰ ਪਿੰਡ ਵਾਲੇ ਸਾਡਾ ਸਹਿਯੋਗ ਦੇਣ ਸਰ।
Very good.
ਹਾਂਜੀ।
ਹਾਂਜੀ, ਜਿਵੇਂ ਡਿਸਪੈਂਸਰੀ ਵੀ ਸਾਨੂੰ ਹੋਈ ਆ ਪਾਸ, ਅਸੀਂ ਉਹ ਵੀ ਲੈ ਕੇ ਆਵਾਂਗੇ। ਲਾਇਬ੍ਰੇਰੀ ਸਾਨੂੰ ਪਹਿਲੇ ਸੀਐਮ ਸਾਹਿਬ ਨੇ ਪਹਿਲੇ ਇਹ ਬੋਲਿਆ ਵੀ ਤੁਸੀਂ ਲਾਇਬ੍ਰੇਰੀ ਜ਼ਰੂਰ ਬਣਾਓ, ਵੀ ਇਹ ਪਹਿਲ ਦੇ ਆਧਾਰ 'ਤੇ ਗ੍ਰਾਂਟਾਂ ਆਪਾਂ ਨੂੰ ਮਿਲ ਰਹੀਆਂ ਨੇ। ਲਾਇਬ੍ਰੇਰੀ ਹੋ ਗਈ ਜਾਂ ਆਪਾਂ ਪਾਣੀ ਦਾ ਹੋ ਗਿਆ, ਸੋਲਿਡ ਦਾ ਹੋ ਗਿਆ, ਕੂੜਾ ਕਰਕਟ ਦਾ, ਇਹ ਕਾਫੀ ਮਤਲਬ ਸਹੂਲਤਾਂ ਨੇ ਜਿਹੜੀਆਂ ਸਾਨੂੰ ਹੁਣ ਐਡਵਾਂਸ ਵਿੱਚ ਮਿਲ ਰਹੀਆਂ ਨੇ, ਇਹ ਤੁਸੀਂ ਹੁਣੀ ਸਟਾਰਟ ਕਰ ਸਕਦੇ ਹੋ।
ਜਿਹੜੀ ਸਾਨੂੰ ਮੁਸ਼ਕਲ ਆਉਂਦੀ ਹੈ ਜੀ, ਸਾਡੇ ਪਿੰਡ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਹੈਗਾ, ਕੋਈ ਜ਼ਮੀਨ ਨਹੀਂ ਹੈਗੀ ਇੱਥੇ, ਇੱਕ ਵਿਸਵਾ ਵੀ ਕੋਈ ਸ਼ਾਮਲਾਟ ਜਗ੍ਹਾ ਨਹੀਂ ਵੀ ਜਿੱਥੋਂ ਆਮਦਨ ਸਾਨੂੰ ਆ ਸਕੇ। ਇਹ ਸਾਰੀਆਂ ਕੋਸ਼ਿਸ਼ਾਂ ਸਾਨੂੰ ਪਿੰਡ ਵਾਲਿਆਂ ਨੂੰ ਰਲ ਕੇ ਕਰਨੀਆਂ ਪੈਣਗੀਆਂ। ਜਿੱਦਾਂ ਹੁਣ ਮੰਤਰੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੋਇਆ ਵੀ ਜਿਹੜਾ ਵੀ ਪਹਿਲਾ ਮੁਹੱਲਾ ਕਲੀਨਿਕ ਆਊਗਾ ਤਾਂ ਤੁਹਾਡੇ ਪਿੰਡ ਅਸੀਂ ਤੁਹਾਨੂੰ ਦੇਵਾਂਗੇ, ਤੇ ਉਹਦੇ ਨਾਲ ਸਾਡੀ ਬਹੁਤ ਸਹੂਲਤ ਮਿਲੇਗੀ। ਹੁਣ ਜਿੱਦਾਂ ਅਸੀਂ ਇੱਕ ਹੋਰ ਕੋਸ਼ਿਸ਼ ਆ ਵੀ ਇੱਕ ਜਿੱਦਾਂ ਸਾਡੇ ਨਾਲ ਪਿੰਡ ਦੌਦਪੁਰ ਬਣਿਆ ਹੋਇਆ ਕਮਿਊਨਿਟੀ ਹਾਲ, ਵੀ ਗਰੀਬ ਬੰਦਾ ਜਿਹੜਾ ਉਹ ਮੈਰਿਜ ਪੈਲੇਸ ਦੇ ਵਿੱਚ ਵਿਆਹ ਕਰਨ ਲਈ ਉਹਦੇ ਕੋਲ ਰੈਂਟ ਦੇਣ ਲਈ ਨਹੀਂ ਹੁੰਦਾ, ਤੇ ਉਹ ਉੱਥੇ ਇੱਦਾਂ ਦੀ ਚੀਜ਼ ਰਲ ਮਿਲ ਕੇ ਸਾਰੇ ਬਣਾ ਲਈਏ ਤਾਂ ਉਹ ਉੱਥੇ ਗਰੀਬ ਬੰਦਾ ਵਿਆਹ ਕਰ ਸਕੇ, ਕੋਈ ਫੰਕਸ਼ਨ ਕਰ ਸਕੇ। ਇਹ ਸਾਡੀ ਸੋਚ ਹੈ ਜੀ।
ਤੁਸੀਂ ਆਪਣਾ ਇੱਕ ਵਾਰੀ ਫਿਰ ਨਾਂ ਦੱਸ ਦਿਓ।
ਮੇਰਾ ਕੁਲਵੀਰ ਸਿੰਘ ਹੈ ਜੀ।
ਕੁਲਵੀਰ ਸਿੰਘ ਜੀ, ਫਿਲਮ ਸਿਟੀ ਬਾਰੇ ਵੀ ਥੋੜ੍ਹੀ ਦੋ ਗੱਲਾਂ ਦੱਸ ਦਿਓ, ਕਿੱਥੇ ਹੈ, ਕਿਵੇਂ ਹੈ?
ਹਾਂ, ਫਿਲਮ ਸਿਟੀ ਸਾਡੇ ਬੱਸ ਸਟੈਂਡ ਦੇ ਨਾਲ ਹੀ ਆ, ਸਾਡੀ ਜੱਦੀ ਜਾਇਦਾਦ ਸੀ ਅਤੇ ਸਿਰਫ ਅਸੀਂ ਤਾਂ ਬਣਾਈ, ਦੋਨੇ ਬ੍ਰਦਰ ਸੀਗੇ, ਦੋਏ USA ਚਲੇ ਗਏ, ਬੱਚੇ ਸਿਟੀਜ਼ਨ ਹੋ ਗਏ। ਫਾਦਰ ਸਾਹਿਬ ਸਾਡੇ ਕਹਿੰਦੇ ਜੱਦੀ ਜਾਇਦਾਦ ਤਾਂ ਵੇਚਿਓ ਨਾ। ਅਸੀਂ ਕਿਹਾ ਵੀ ਫਾਦਰ ਸਾਹਿਬ ਨੂੰ ਵੀ ਮਰਨਾ ਸੱਚ ਆ, ਅਸੀਂ ਮਰ ਗਏ ਤਾਂ ਬੱਚਿਆਂ ਨੂੰ ਪਤਾ ਨਹੀਂ, ਵੀ ਆਪਾਂ ਕੋਈ ਇੱਦਾਂ ਹੀ ਚੀਜ਼ ਬਣਾਈਏ ਵੀ ਜਿਹੜੇ ਬੱਚੇ ਉਹਦੇ ਨਾਲ ਜੁੜ ਜਾਣ ਅਤੇ ਇੱਕ ਪੀੜ੍ਹੀ ਬਚ ਜਾਵੇ।
ਇਹ ਪੂਰੀ ਨਜ਼ਰ ਲੱਗੀ ਹੋਈ ਆ ਪੰਜਾਬ ਦੇ ਉੱਤੇ ਕਿ ਅਸੀਂ ਨਸ਼ਿਆਂ ਨੂੰ ਕਿਵੇਂ ਖਤਮ ਕਰੀਏ, ਤੇ ਇਹਨਾਂ ਨੇ ਇੱਕ ਉਦਾਹਰਨ ਵੀ ਪੇਸ਼ ਕੀਤੀ ਹੈ ਕਿ ਮੈਂ ਇੱਕ ਲੜਕੇ ਨੂੰ ਨਸ਼ਾ ਛਡਾਇਆ ਤੇ ਉਹਨੂੰ ਆਪਣੇ ਨਾਲ ਕੰਮ ਤੇ ਵੀ ਲਾਇਆ। ਤੁਸੀਂ ਵੀ ਸਾਰੇ ਇਸ ਤਰ੍ਹਾਂ ਇੱਕ ਇੱਕ ਬੰਦੇ ਨੂੰ ਜੇ ਨਸ਼ਾ ਛਡਾ ਕੇ ਕੰਮ ਤੇ ਲਗਾਓ ਤਾਂ ਬਹੁਤ ਵੱਡੀ ਗੱਲ ਹੈਗੀ ਹੈ। ਹਾਂਜੀ ਸਰਪੰਚ ਸਾਹਿਬ, ਇੱਕ ਦੋ ਗੱਲਾਂ ਤੁਸੀਂ ਹੋਰ ਕਹਿਣੀਆਂ ਚਾਹੋ, ਕਹੋ।
ਹਾਂਜੀ, ਹੁਣ ਜਦੋਂ ਦੇ ਅਸੀਂ ਮਤਲਬ ਅਸੀਂ ਪਹਿਲਾਂ ਪ੍ਰਚਾਰ ਇਹੀ ਕੀਤਾ ਸੀਗਾ ਇਲੈਕਸ਼ਨ ਤੋਂ ਪਹਿਲਾਂ ਕਿ ਵੀ ਜੇ ਕੋਈ ਸਾਡੇ ਨਾਲ ਜਿਹੜਾ ਜੁੜਿਆ ਹੋਇਆ ਬੰਦਾ ਅਗਰ ਉਹ ਵੀ ਨਸ਼ੇ ਵਿੱਚ ਕਿਸੇ ਚੀਜ਼ 'ਚ ਫੜਿਆ ਜਾਂਦਾ ਤਾਂ ਅਸੀਂ ਕਿਸੇ ਨਾਲ ਜਾਣਾ ਨਹੀਂ। ਸਾਡੀ ਪੰਚਾਇਤ ਨੇ ਬਾਈਕਾਟ ਆ ਵੀ ਪਿੰਡ 'ਚੋਂ ਜੇ ਕੋਈ ਬੰਦਾ ਚੋਰੀ 'ਚ, ਰੋਬਰੀ ਕਰਦਾ ਕਿਸੇ ਦੇ ਨਾਲ ਜਾਂ ਕਿਸੇ ਦੇ ਨਾਲ ਲੜਾਈ 'ਚ, ਮਤਲਬ ਜਿਹਦੇ ਵਿੱਚ ਉਹਦਾ ਕਸੂਰਵਾਰ ਆ ਉਹ, ਔਰ ਜਾਂ ਚਿੱਟੇ 'ਚ ਕਿਸੇ ਨਸ਼ੇ ਦੇ ਵਿੱਚ ਤਸਕਰੀ 'ਚ ਫੜਿਆ ਜਾਂਦਾ ਤਾਂ ਸਾਡੀ ਪੰਚਾਇਤ ਉਹਨੂੰ ਛਡਾਉਣ ਨਹੀਂ ਜਾਊਗੀ।
ਤੇ ਇਸ ਕਰਕੇ ਹੁਣ ਅਸੀਂ ਖੁਦ ਹੀ ਦੇਖ ਰਹੇ ਹਾਂ, ਪਿੰਡ ਵਾਲੇ ਵੀ ਨੋਟ ਕਰ ਰਹੇ ਨੇ ਕਿ ਜਦੋਂ ਦੀ ਪੰਚਾਇਤ ਇਹ ਬਣੀ ਆ, ਉਦੋਂ ਦੇ ਸਾਡੇ ਪਿੰਡ 'ਚ ਬਹੁਤ ਇਸ ਚੀਜ਼ ਦਾ ਠੰਡ ਪੈ ਗਈ। ਮਤਲਬ ਜਿਵੇਂ ਕਹਿ ਸਕਦੇ ਹਾਂ ਵੀ ਉਹ ਥੋੜ੍ਹੇ ਲੋਕ ਘੱਟ ਗਏ ਨੇ। ਮਤਲਬ ਪਹਿਲਾਂ ਅਸੀਂ ਜ਼ਿਆਦਾ ਦੇਖਦੇ ਸੀ, ਹੁਣ ਜਿਹੜੇ ਦੂਸਰੇ ਲੋਕ ਆ ਜਿਹੜੇ ਨਸ਼ੇ ਦੇ ਖਿਲਾਫ ਨੇ, ਉਹ ਵੀ ਉਹਨਾਂ ਨੂੰ ਵਾਰਨਿੰਗ ਦੇ ਰਹੇ ਨੇ ਖੁਦ ਕਿ ਵੀ ਜੇ ਤੁਸੀਂ ਇਹ ਕੰਮ ਨਾ ਬੰਦ ਕੀਤਾ ਤਾਂ ਸਾਡੀ ਨਜ਼ਰ 'ਚ ਤੁਸੀਂ ਹੋ, ਅਸੀਂ ਤੁਹਾਡੀ ਕੰਪਲੇਂਟ ਕਰਾਂਗੇ। ਤਾਂ ਸਾਡੀ ਹੁਣ ਇਹੀ ਮਤਲਬ ਅੱਗੇ ਵੀ ਸਾਡੀ ਇਹੀ ਰਹੂਗੀ ਕੋਸ਼ਿਸ਼ ਕਿ ਅਸੀਂ ਜਿਹੜਾ ਇਹ ਨਸ਼ੇ ਦਾ ਕੰਮ ਆ, ਇਹ ਸਾਡੇ ਪਿੰਡ 'ਚੋਂ ਤਾਂ ਬਿਲਕੁਲ ਹੀ ਖਤਮ ਹੋ ਜੇ। ਔਰ ਅਸੀਂ ਦੂਸਰੀ ਇੱਕ ਚੀਜ਼ ਕੀਤੀ ਆ ਵੀ ਜੋ ਵੀ ਪ੍ਰਵਾਸੀ, ਚਲੋ ਆਪਾਂ ਪ੍ਰਵਾਸੀਆਂ ਨੂੰ ਭੇਜ ਨਹੀਂ ਸਕਦੇ ਕਿਸੇ ਪਾਸੇ, ਪਰ ਸਾਡੇ ਪਿੰਡ 'ਚ ਹੁਣ ਅਸੀਂ ਇਹ ਕੀਤਾ ਗਾ, ਮਤਾ ਪਾਸ ਕਰਨਾ ਕਿ ਜਿਹੜੇ ਵੀ ਆਊਟਸਾਈਡਰ ਨੇ ਜਾਂ ਕੋਈ ਵੀ ਪਿੰਡ ਤੋਂ ਬਾਹਰਲਾ ਬੰਦਾ, ਉਹ ਸਾਡੇ ਪਿੰਡ 'ਚ ਅਗਰ ਉਸਨੇ ਪ੍ਰਾਪਰਟੀ ਲੈਣੀ ਆ ਤਾਂ ਉਹਨੂੰ ਪਹਿਲਾਂ NOC ਲੈਣੀ ਪਊਗੀ ਪੰਚਾਇਤ ਤੋਂ ਤੇ ਪਿੰਡ ਦੇ ਲੋਕਾਂ ਤੋਂ। ਸਾਰੇ ਉਹਦੀ ਵੈਰੀਫਿਕੇਸ਼ਨ ਹੋਊਗੀ, ਉਸ ਤੋਂ ਬਾਅਦ ਹੀ ਅਸੀਂ ਉਹਨਾਂ ਨੂੰ ਇੱਥੇ ਆਪਦੇ ਪਿੰਡ ਜਗ੍ਹਾ ਲੈਣ ਲਈ ਇਜਾਜ਼ਤ ਦੇਵਾਂਗੇ।
ਹਾਂ, ਸਰਪੰਚ ਸਾਹਿਬ ਨੇ ਦੋ ਗੱਲਾਂ ਖਾਸ ਕੀਤੀਆਂ ਕਿ ਇੱਕ ਤਾਂ ਕਿ ਨਸ਼ਾ ਫ੍ਰੀ, ਕ੍ਰਾਈਮ ਫ੍ਰੀ ਪਿੰਡ ਨੂੰ ਬਣਾਵਾਂਗੇ ਤੇ ਇੱਕ NOC ਲੈਣੀ ਪਏਗੀ ਜਿਸ ਨੇ ਇੱਥੇ ਜ਼ਮੀਨ ਖਰੀਦਣੀ ਹੋਵੇ, ਬਹੁਤ ਵੱਡੀ ਗੱਲ ਹੈਗੀ।
ਹਾਂਜੀ।
ਤੇ ਬਾਕੀ ਸਾਰੇ ਪੰਚਾਇਤ ਮੈਂਬਰ ਔਰ ਸਾਰੇ ਜੋ ਮੋਹਤਬਰ ਨੇ ਔਰ ਸਭ ਚੜ੍ਹਦੀ ਕਲਾ 'ਚ ਨੇ। ਤੇ ਕੁਛ ਲਾਈਨਾਂ ਹਾਜ਼ਰ ਨੇ ਕਿ ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਵਾਟਾਂ ਭਾਵੇਂ ਲੰਮੀਆਂ ਨੇ, ਸਿਦਕ ਸਾਡੇ ਨੇ ਹਰਦਮ ਸੱਜਣੋ, ਉਲਟ ਹਵਾਵਾਂ ਝੱਲੀਆਂ ਨੇ।
ਹਾਂਜੀ।
ਹਿੰਮਤ ਮਿਹਨਤ ਸਿਰੜਾਂ ਅੱਗੇ, ਭਲਾ ਤੂਫਾਨਾਂ ਕੀ ਕਰਨਾ, ਕਾਮਯਾਬੀ ਦੀ ਮੰਜ਼ਿਲ ਅਸਾਂ ਹਰ ਹਾਲਤ ਵਿੱਚ ਸਰ ਕਰਨਾ। ਇਹ ਇਸ ਤਰ੍ਹਾਂ ਹੈ ਕੌੜੀ ਪਿੰਡ ਦਾ ਸੁਭਾਅ, ਕੌੜੀ ਪਿੰਡ ਦਾ ਵਿਸ਼ਵਾਸ। ਮੈਂ ਪੰਚਾਇਤ ਦੇ ਪ੍ਰੈਜ਼ੀਡੈਂਟ ਜਗਦੀਪ ਕੌਰ ਜੀ, ਸਰਪੰਚ ਸਾਹਿਬ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਕੁਲਬੀਰ ਸਿੰਘ ਜੀ ਨੂੰ ਮੁਬਾਰਕ, ਕੌਰ ਸਿੰਘ ਜੀ ਨੂੰ ਮੁਬਾਰਕ, ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ। ਬਹੁਤ ਬਹੁਤ ਸ਼ੁਕਰੀਆ ਜੀ, thank you.
Thank you, thank you.